ਸਤਿ ਸ਼੍ਰੀ ਅਕਾਲ, can TV Punjabi ਵੇਖ ਰਹੇ ਹੋ ਤੁਸੀਂ। ਤੇ ਢਾਬੇ ਤੇ ਖਾਣਾ ਖਾਣ ਆਏ ਮੁੰਡੇ, ਜਿਨ੍ਹਾਂ ਦੇ ਵਿੱਚ ਬਹਿਸ ਹੋਈ ਹੈ ਤੇ ਇਸ ਬਹਿਸ ਨੇ ਖੂਨੀ ਝੜਪ ਦਾ ਰੂਪ ਧਾਰ ਲਿਆ। ਢਾਬੇ ਦੇ ਵਿੱਚ ਜੰਮ ਕੇ ਹੰਗਾਮਾ ਕਰ ਦਿੱਤਾ ਗਿਆ, ਕਾਫੀ ਜ਼ਿਆਦਾ ਭੰਨਤੋੜ ਹੁੰਦੀ ਹੈ, ਜਿਸ ਦੀਆਂ ਕਿ ਇਹ ਤਸਵੀਰਾਂ ਸਾਹਮਣੇ ਆਈਆਂ ਨੇ। ਤਾਂ ਮਾਮਲਾ ਦੱਸ ਦਈਏ ਕਿ ਫਗਵਾੜਾ ਹੁਸ਼ਿਆਰਪੁਰ ਰੋਡ ਤੇ ਖੁਰਮਪੁਰ ਪਿੰਡ ਦੇ ਬਾਹਰ ਸਰਪੰਚ ਢਾਬੇ ਦਾ, ਜਿੱਥੇ ਕੁਝ ਨੌਜਵਾਨਾਂ ਦੇ ਵੱਲੋਂ ਭੰਨਤੋੜ ਕੀਤੀ ਗਈ ਹੈ ਤੇ ਇੱਥੋਂ ਤੱਕ ਕਿ ਗੋਲੀਆਂ ਚਲਾ ਦਿੱਤੀਆਂ ਗਈਆਂ ਨੇ। ਹਮਲੇ ਦੇ ਵਿੱਚ ਇੱਕ ਵਿਅਕਤੀ ਜ਼ਖਮੀ ਹੁੰਦਾ ਹੈ ਤਾਂ ਢਾਬੇ ਦੇ ਮੈਨੇਜਰ, ਜਿਸ ਦਾ ਇਹ ਕਹਿਣਾ ਹੈ ਕਿ 28 ਦਸੰਬਰ ਦੀ ਰਾਤ ਨੂੰ ਜਸਕਰਨ, ਪ੍ਰਸ਼ਾਂਤ, ਪਾਰਸ, ਕੁਨਾਲ ਤੇ 10 ਤੋਂ 11 ਨੌਜਵਾਨ ਢਾਬੇ ਤੇ ਆਉਂਦੇ ਨੇ, ਖਾਣ ਪੀਣ ਦੇ ਲਈ ਕਮਰੇ 'ਚ ਬੈਠ ਜਾਂਦੇ ਨੇ। ਕੁਝ ਸਮੇਂ ਬਾਅਦ ਆਪਸ 'ਚ ਉਹਨਾਂ ਦੀ ਬਹਿਸ ਹੋਈ ਹੈ, ਦੋ ਮੁੰਡੇ ਕਮਰੇ 'ਚੋਂ ਬਾਹਰ ਆ ਗਏ ਨੇ, ਉਹਨਾਂ ਇੱਕ ਕਰਮਚਾਰੀ ਨੂੰ ਗਾਲਾਂ ਕੱਢੀਆਂ ਨੇ, ਜਿਸ ਤੋਂ ਬਾਅਦ ਢਾਬੇ ਤੋਂ ਇੱਕ ਖੰਭਾ ਪੁੱਟ ਲਿਆ ਗਿਆ, ਇੱਕ ਵਿਅਕਤੀ ਵਿਜੇ ਸਿੰਘ ਤੇ ਹਮਲਾ ਕਰ ਦਿੱਤਾ ਗਿਆ ਤੇ ਉਹ ਕਾਫੀ ਜ਼ਖਮੀ ਹੋ ਗਿਆ। ਉਹਨਾਂ ਦੱਸਿਆ ਕਿ ਲੜਾਈ ਦੇ ਦੌਰਾਨ ਨੌਜਵਾਨਾਂ ਨੇ ਇੱਟਾਂ ਤੇ ਪੱਥਰਾਂ ਦੇ ਨਾਲ ਹਮਲਾ ਕੀਤਾ, ਤੇਜ਼ਧਾਰ ਹਥਿਆਰਾਂ ਦੇ ਨਾਲ ਇੱਥੇ ਸਾਰਾ ਸਮਾਨ ਭੰਨ ਸੁੱਟਿਆ। ਤੇ ਉਧਰ ਦੱਸਿਆ ਵੀ ਜਾ ਰਿਹਾ ਕਿ ਇਹ ਲੋਕ ਦੇਰ ਰਾਤ ਦੁਬਾਰਾ ਵਾਪਸ ਆਏ ਨੇ ਤੇ ਇਹਨਾਂ ਦੇ ਵੱਲੋਂ ਭੰਨਤੋੜ ਕੀਤੀ ਗਈ ਹੈ ਤੇ ਹਵਾਈ ਫਾਇਰ ਵੀ ਕੀਤੇ ਗਏ ਨੇ, ਜਿਸ ਨਾਲ ਇਲਾਕੇ ਦੇ ਵਿੱਚ ਡਰ ਤੇ ਸਹਿਮ ਦਾ ਮਾਹੌਲ ਬਣਿਆ ਹੋਇਆ। ਹਾਲਾਂਕਿ ਫਿਲਹਾਲ ਪੁਲਿਸ ਇਸ ਮਾਮਲੇ ਦੇ ਵਿੱਚ ਹੁਣ ਗੰਭੀਰਤਾ ਦੇ ਨਾਲ ਜਾਂਚ ਕਰ ਰਹੀ ਹੈ। ਦੋਸ਼ੀਆਂ ਦੇ ਖਿਲਾਫ FIR ਦਰਜ ਹੋ ਚੁੱਕੀ ਹੈ ਤੇ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ।
ਅਮਨਦੀਪ ਸਿੰਘ।
ਇਹ ਭਾਜੀ, ਕੀ ਨਾਮ ਰੈਸਟੋਰੈਂਟ ਦਾ?
Sarpanch chicken and fish point.
ਭਾਜੀ, ਕੀ ਮਾਮਲਾ ਸੀ ਰਾਤੀ ਜਿਹੜੀ ਫਾਇਰ ਵਗੈਰਾ ਹੋਏ ਇੱਥੇ?
ਰਾਤੀ ਜੇ ਕਸਟਮਰ ਸੀਗੇ, 10-12 ਜਣੇ ਸੀਗੇ ਇਹ, ਤੇ ਆਪਣੇ ਬਰਥਡੇ ਪਾਰਟੀ ਕਰ ਰਹੇ ਸੀਗੇ। ਤੇ ਸਾਰੇ ਮੁੰਡੇ ਮੁੰਡੇ ਇਕੱਠੇ ਹੋ ਕੇ ਬਰਥਡੇ ਆਪਣੀ ਪਾਰਟੀ ਕਰ ਰਹੇ ਸੀਗੇ। ਪਹਿਲਾਂ ਇਹ ਆਪਸ ਵਿੱਚ ਲੜ ਪਏ ਆ, ਬਹਿਸ ਹੋਈ ਇਹਨਾਂ ਦੀ ਕਿਸੇ ਗੱਲ ਤੇ, ਤੇ ਉਸ ਤੋਂ ਬਾਅਦ ਚ ਬਾਹਰ ਆਪਣੇ ਫਰਾਈ ਪੈਨ ਵਗੈਰਾ ਉਹਨਾਂ ਉਹਦੇ ਉੱਤੇ ਰੱਖ ਲਿੱਤਾ, ਟੇਬਲ ਦੇ ਉੱਤੇ। ਗਰਮ ਸੀਗਾ, ਕੋਲੇ ਪਵਾ ਕੇ ਉੱਤੇ ਰੱਖਿਆ। ਉਤੋਂ ਰਿੰਕੂ ਨੇ ਮਨਾ ਕੀਤਾ, ਜਿਹੜਾ ਸ਼ੈਫ ਹੈਗਾ, ਵੀ ਇਹ ਤਾਂ ਨਾ ਉਹ ਟੇਬਲ ਖਰਾਬ ਹੋ ਜਾਏਗਾ ਨਾ। ਉਸ ਤੋਂ ਬਾਅਦ ਜੇ ਉਹਦੇ ਨਾਲ ਲੜ ਪਏ ਆ, ਬਹਿਸ ਵੀ ਉਹਨਾਂ ਨਾਲ ਲੜਨ ਲੱਗ ਪਏ ਤੇ ਪਿੱਛੇ ਪੋਲ ਵਗੈਰਾ ਪੱਟ ਕੇ ਉਹਦੇ ਮਾਰਿਆ ਮੋਢੇ ਤੇ, ਉਹਦਾ ਮੋਢਾ ਉਤਰ ਗਿਆ ਕਾਫੀ।
ਤੇ ਹੋਰ ਭਾਜੀ, ਕੀ ਕੀ ਨੁਕਸਾਨ ਕੀਤਾ ਇਹਨਾਂ ਨੇ?
ਔਰ ਉਸ ਤੋਂ ਬਾਅਦ ਚ ਜਦੋਂ ਇਹਨਾਂ ਨੂੰ ਪਹਿਲਾਂ ਭੇਜ ਦਿੱਤਾ, ਗੱਲ ਸਾਰੇ ਇਹਨਾਂ ਨਾਲ ਕਰਕੇ ਇਹਨਾਂ ਨੂੰ ਭੇਜ ਦਿੱਤਾ ਤੇ ਆਪਣੇ ਸਟਾਫ ਨੂੰ ਵੀ ਬਿਠਾਤਾ ਅੰਦਰ ਵੀ ਚਲੋ ਕੋਈ ਗੱਲ ਨਹੀਂ, ਜਿਹੜੀ ਕੋਈ ਗੱਲ ਆ ਆਪਾਂ ਸਵੇਰੇ ਬੈਠ ਕੇ ਕਰ ਲਾਂਗੇ। ਪਰ ਉਸ ਤੋਂ ਬਾਅਦ ਚ ਫਿਰ ਆ ਕੇ ਬਾਹਰ ਇੱਟਾਂ ਮਾਰਨ ਲੱਗ ਪਏ। ਉਸ ਤੋਂ ਬਾਅਦ ਚ ਸ਼ਟਰ ਸ਼ੁਟਰ ਭੰਨੇ ਆ ਕਾਫੀ, ਆ ਫਲੈਕਸ ਜਿੰਨੀਆਂ ਬਾਹਰ ਆ, ਕੈਮਰਾ ਤੋੜਿਆ ਹੈਗਾ, ਫਲੈਕਸ ਵਗੈਰਾ ਸਾਰੀਆਂ ਪੜ ਦਿੱਤੀਆਂ ਹੈਗੀਆਂ। ਤੇ ਉਸ ਤੋਂ ਬਾਅਦ ਫਿਰ ਆਪਾਂ ਇਹ ਜਿਹੜੀ FIR ਲਿਖਾਤੀ ਸੀਗੀ।
ਤੇ ਫਾਇਰ ਵਗੈਰਾ ਕਿੰਨੇ ਹੋਏ ਆ ਭਾਜੀ ਵੱਧ?
ਉਹ ਤਕਰੀਬਨ 7-8 ਫਾਇਰ ਹੀ ਨਹੀਂ ਕੀਤੇ, ਹਵਾਈ ਫਾਇਰ ਕੀਤੇ ਇਹਨਾਂ ਨੇ ਸਾਰੇ।
ਕਿੰਨੇ ਕੁ ਵਜੇ ਦਾ ਟਾਈਮ ਸੀਗਾ ਜੀ?
ਤਕਰੀਬਨ 1:45 ਵਜੇ ਦਾ ਆਸ-ਪਾਸ ਟਾਈਮ ਹੋਊਗਾ ਉਹ, ਕਿਉਂਕਿ ਲੜਾਈ ਜਿਹੜੀ ਪਹਿਲਾਂ ਹੋਈ ਹੈ 12 ਕੁ ਵਜੇ, 12 12:30 ਵਜੇ ਚਲੇ ਗਏ ਸੀਗੇ।
ਤੇ ਦੁਬਾਰਾ ਆਏ ਸੀਗੇ ਫਿਰ ਇਹ?
ਇਹ ਦੁਬਾਰਾ ਆਏ ਆ ਬਾਅਦ ਚ ਫਿਰ।
ਕੋਈ ਜਾਨੀ ਮਾਲੀ ਨੁਕਸਾਨ ਤਾਂ ਨਹੀਂ ਹੋਇਆ ਭਾਜੀ?
ਨਹੀਂ, ਜਾਨੀ ਨੁਕਸਾਨ ਕੋਈ ਨਹੀਂ ਹੋਇਆ ਹੈਗਾ।
ਆਪਣਾ ਰੈਸਟੋਰੈਂਟ ਕਿੰਨੇ ਵਜੇ ਤੱਕ ਖੁੱਲ੍ਹਾ ਹੁੰਦਾ ਭਾਜੀ?
ਭਾਈ ਆਪਣਾ 11 ਵਜੇ ਤੱਕ ਹੁੰਦਾ ਹੈ, ਪਰ ਤਿਆਰੀ ਤੁਰੀ ਕਲੋਜ਼ਿੰਗ ਕਰਦੇ ਆ ਸਾਨੂੰ ਘੰਟਾ ਡੇਢ ਘੰਟਾ ਬਾਅਦ ਚ ਲੱਗੇ ਹੀ ਜਾਂਦਾ, 12 12:30 ਸਾਨੂੰ ਹੋਈ ਜਾਂਦੇ ਆ।
ਤੇ ਮੁੰਡੇ ਪਤਾ ਲੱਗੇ ਭਾਜੀ ਕਿੱਥੇ ਦੇ?
ਮੁੰਡੇ ਆਪਣੇ ਲਗਭਗ ਫਗਵਾੜੇ ਦੇ ਹੀ ਹੈਗੇ ਸਾਰੇ, ਇਹ ਲੋਕਲ ਹੀ ਹੈ।
ਤੇ ਪੁਲਿਸ ਵਗੈਰਾ ਰਾਤੀ ਆਈ ਸੀ ਮੌਕੇ ਤੇ?
ਹਾਂਜੀ, ਮੌਕੇ ਤੇ ਆ ਗਏ ਸੀ।
ਤੇ ਖੋਲ ਵਗੈਰਾ ਵੀ ਲੱਭੇ ਸਰ ਕੋਈ ਇੱਥੋਂ?
ਨਹੀਂ, ਖੋਲ ਵਗੈਰਾ ਨਹੀਂ ਸਾਨੂੰ ਮਿਲੇ ਕਿਉਂਕਿ ਉਹ ਸੜਕ ਦੇ ਪਰਲੇ ਪਾਸੇ ਪਰੇ ਖੜੇ ਸੀਗੇ।
ਕਿੰਨੇ ਕੁ ਪਤਾ ਤੁਹਾਨੂੰ ਕਿੰਨੇ ਕੁ ਹਥਿਆਰ ਸੀ ਇਹਨਾਂ ਕੋਲ?
ਨਹੀਂ, ਇਦਾਂ ਨਹੀਂ ਸੀ, ਜਿਹੜੇ ਰੋਡਾਂ ਵਗੈਰਾ ਸੀਗੀਆਂ ਨਾ, ਜਿੱਤੇ ਜਿੰਨੇ ਮੁੰਡੇ ਸੀ ਸਭ ਕੋਲ ਸੀਗੀ।
ਕਸਟਮਰ ਵਗੈਰਾ ਪੁਰਾਣੇ ਸੀਗੇ ਵੀ ਅੱਗੇ ਵੀ ਆਉਂਦੇ ਦੇਖੇ ਆ?
ਪਹਿਲਾਂ ਵੀ ਆਂਦੇ ਹੈਗੇ ਜੀ, ਪਹਿਲਾਂ ਵੀ ਆਏ ਹੈਗੇ।
ਤੇ ਢਾਬੇ ਆਪਣੇ ਇੱਥੇ ਰੈਸਟੋਰੈਂਟ ਦਾ ਕੀ ਕੀ ਨੁਕਸਾਨ ਹੋਇਆ ਜੀ?
ਰੈਸਟੋਰੈਂਟ ਦੇ ਵਿੱਚ ਸ਼ਟਰ ਵਗੈਰਾ ਤੋੜੇ ਹੈਗੇ, ਕੈਮਰਾ ਤੋੜਿਆ ਹੈਗਾ, ਟੇਬਲ ਤੋੜ ਦਿੱਤੇ ਆ, ਪੋਲ ਪੱਟਿਆ ਹੈਗਾ ਪਿੱਛੇ, ਉਹ ਸਾਰਾ ਨੁਕਸਾਨ ਕੀਤਾ ਹੈਗਾ। ਫਲੈਕਸਾਂ ਵਗੈਰਾ ਸਾਰੀਆਂ ਪਾੜ ਦਿੱਤੀਆਂ, ਵਾਸ਼ ਬੇਸਿਨ ਸੀਗਾ ਬਾਹਰ ਉਹ ਵੀ ਤੋੜਿਆ ਹੈਗਾ।
ਕੋਈ ਨਾਮ ਵਗੈਰਾ ਹੈ ਭਾਜੀ ਮੁੰਡਿਆਂ ਦੇ ਜਿਹਨਾਂ ਨੇ ਹਮਲਾ ਕੀਤਾ ਹੈ?
ਮੁੰਡਿਆਂ ਦੇ ਨਾਮ ਵਗੈਰਾ ਇੱਕ ਦੋ ਕੁ ਸੀਗੇ, ਜਿਹਨਾਂ ਦਾ ਪਾਰਸ ਕੁਨਾਲ ਸੀਗਾ, ਬਾਕੀ ਹੁਣ ਉਹਨਾਂ ਨੂੰ ਪੁੱਛ ਕੇ ਪਤਾ ਲੱਗਿਆ ਵੀ ਕਿਹੜੇ ਕਿਹੜੇ ਮੁੰਡੇ ਦੇ ਨਾਮ ਹੈਗੇ ਸਾਰੇ ਨਾ।
ਕੀ ਕਾਰਵਾਈ ਕੀਤੀ ਗਈ ਤੁਹਾਡੇ ਵੱਲੋਂ?
ਅਸੀਂ ਤਾਂ ਉਹਨਾਂ ਨੂੰ ਪੁਲਿਸ ਨੂੰ ਜਿਹੜੀ ਹੈਗੀ ਇਨਫੋਰਮੇਸ਼ਨ ਦੇ ਦਿੱਤੀ ਹੈਗੀ ਸਾਰੀ। ਤੇ ਉਹ ਹਾਂਜੀ, FIR ਵਗੈਰਾ ਦਰਜ ਹੋ ਗਈ ਹੈ।
ਤੇ FIR ਦਰਜ ਹੋ ਗਈ ਸਰ?
ਉਸ ਤੋਂ ਬਾਅਦ ਹੁਣ ਪੁਲਿਸ ਆਪਣੀ ਕਾਰਵਾਈ ਕਰੇਗੀ ਸਾਰੀ। ਉਹ ਆਏ ਵੀ ਆ, ਮੌਕਾ ਦੇਖ ਕੇ ਵੀ ਗਏ ਆ।
ਠੀਕ। ਤੇ ਸਵੇਰੇ ਭਾਜੀ ਕਹਿੰਦੇ ਮਾਫੀ ਮੰਗਣ ਵੀ ਆਏ ਸੀ ਮੁੰਡੇ ਦੁਬਾਰਾ?
ਹਾਂ, ਸਵੇਰੇ ਮਾਫੀ ਮੰਗਣ ਵੀ ਆਏ ਸੀਗੇ, ਪਰ ਅਸੀਂ ਉਹਨਾਂ ਨੂੰ ਬਹੁਤ ਹੀ ਜ਼ਿਆਦਾ ਉਹ ਨਹੀਂ ਕੀਤਾ ਹੈਗਾ ਜੋ ਵੀ ਉਹ।
ਠੀਕ ਹੈ ਸਰ।